ਇਸ ਸਾਲ 26 ਜਨਵਰੀ ਤੇ ਗਣਤੰਤਰ ਦਿਹਾੜੇ ਮੌਕੇ ਭਾਰਤੀ ਫੌਜ ਵਿੱਚ ਅਹਿਮ ਸਥਾਨ ਰੱਖਣ ਵਾਲੀ ਸਿੱਖ ਰੈਜੀਮੈਂਟ ਨੂੰ ਪਰੇਡ ਵਿੱਚ ਸ਼ਾਮਿਲ ਨਾ ਕੀਤੇ ਜਾਣ ਤੋਂ ਬਾਅਦ ਵੱਖ-ਵੱਖ ਸੰਗਠਨਾਂ ਨੇ ਸਰਕਾਰ ਤੋਂ ਨਾਰਾਜ਼ਗੀ ਜਤਾਈ। ਉੱਥੇ ਹੀ ਹੁਣ ਭਾਈਵਾਲ ਪਾਰਟੀ ਖਿਲਾਫ ਅਕਾਲੀ ਦਲ ਵੀ ਡਟ ਗਿਆ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇਸ ਦੇ ਵਿਰੋਧ ਵਿੱਚ ਗ੍ਰਹਿ ਮੰਤਰਾਲੇ ਨੂੰ ਚਿੱਠੀ ਲਿਖ ਚੁੱਕੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਅਤੇ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਨੇ ਵੀ ਨਾਰਾਜ਼ਗੀ ਜਤਾਈ ਹੈ। ਢੀਂਡਸਾ ਨੇ ਸਿੱਖ ਰੈਜੀਮੈਂਟ ਨੂੰ ਸ਼ਾਮਿਲ ਨਾ ਕੀਤੇ ਜਾਣ ਦਾ ਵਿਰੋਧ ਇਸ ਤਰਕ ਨਾਲ ਕੀਤਾ ਕਿ ਗਣਤੰਤਰ ਦਿਹਾੜੇ ਤੇ ਮੁੱਖ ਮਹਿਮਾਨ ਫਰਾਂਸ ਦੇ ਰਾਸ਼ਟਰਪਤੀ ਫਰਾਂਸਵਾ ਓਲਾਂਦ ਸਨ। ਹੁਣ ਅਜਿਹੇ ਮੌਕੇ ਜੇਕਰ ਭਾਰਤ ਵੱਲੋਂ ਸਿੱਖ ਫੌਜੀਆਂ ਦੀ ਪਰੇਡ ਨਹੀਂ ਕਰਵਾਈ ਗਈ ਤਾਂ ਭਾਰਤ ਫਰਾਂਸ ਵਿੱਚ ਸਿੱਖਾਂ ਦੀ ਪਗੜੀ ਦਾ ਮਸਲਾ ਕਿਵੇਂ ਚੁੱਕੇਗਾ, ਕਿਉਂਕਿ ਫਰਾਂਸ ਵਿੱਚ ਸਿੱਖਾਂ ਨੂੰ ਦਸਤਾਰ ਸਜਾਉਣ ਤੇ ਰੋਕ ਹੈ। ਵਿਰੋਧ ਦੇ ਸੁਰ ਕਾਂਗਰਸੀ ਵਿਧਾਇਕ ਪਰਨੀਤ ਕੌਰ ਨੇ ਵੀ ਬੁਲੰਦ ਕੀਤੇ।
ਇਸ ਕਰਕੇ ਥੋੜ੍ਹਾ ਜਿਹਾ ਨਾਰਾਜ਼ਗੀ ਸਾਰਿਆਂ ਨੂੰ ਹੋਈ ਕਿ ਫਰਾਂਸ ਨਾਲ ਜਿੱਥੇ ਪਗੜੀ ਦਾ ਮਸਲਾ ਚੱਲ ਰਿਹਾ, ਉਹਦਾ ਪ੍ਰਧਾਨ ਆਇਆ ਹੋਵੇ ਤੇ ਉਦੋਂ ਸਿੱਖ ਰੈਜੀਮੈਂਟ ਨੂੰ ਬਿਲਕੁਲ ਹੀ ਓਹਲੇ ਕਰ ਦਿਓ ਤਾਂ ਨੈਚੁਰਲੀ ਹਰ ਬੰਦੇ ਦੇ ਆਉਂਦਾ ਕਿ ਜਿਸ ਦੇਸ਼ 'ਚ ਲੜਾਈ ਆ ਉਹਦੀ, ਤੇ ਉਹਨਾਂ ਨੂੰ ਵੀ ਦਿਖਾਉਣ ਦੀ ਲੋੜ ਨਹੀਂ ਸਮਝੀ ਉਹਨਾਂ ਨੂੰ।
ਮੈਨੂੰ ਆਪ ਬੜੀ ਡਿਸਅਪਾਇੰਟਮੈਂਟ ਹੋਈ। ਮੈਂ ਟੀਵੀ ਤੇ ਦੇਖ ਰਹੀ ਸੀ ਔਰ ਵੇਟ ਕਰ ਰਹੀ ਸੀ, ਕਿਉਂਕਿ ਇੱਕ ਬਹੁਤ ਹੀ ਸੈਂਸ ਆਫ ਪ੍ਰਾਈਡ ਆਂਦੀ ਹੈ ਜਦ ਹਰ ਵਕਤ ਸਾਡੇ ਸਿੱਖ ਰੈਜੀਮੈਂਟ ਦੇ, ਚਾਹੇ ਸਿੱਖ ਐਲਆਈ ਦੇ ਹੋਣ, ਚਾਹੇ ਸਿੱਖ ਰੈਜੀਮੈਂਟ ਦੇ ਹੋਣ, ਬਹੁਤ ਵਧੀਆ ਲੱਗਦੇ ਸੀ ਪਰੇਡ ਦੇ ਵਿੱਚ। ਔਰ ਦੇਖਦੇ ਦੇਖਦੇ ਰਹਿ ਗਿਆ ਕਿ ਇਹਨਾਂ ਨੇ ਇਨਕੋਪਰੇਟ ਨਹੀਂ ਕੀਤਾ। ਤੋ ਜ਼ਰੂਰ ਮੇਰੇ ਵੱਲੋਂ ਵੀ ਪੀਐਮ ਦੇ ਨਾਲ ਲਈ ਖੁਆਇਸ਼ ਹੈ, ਬੇਨਤੀ ਹੈ ਕਿ ਅੱਗੇ ਤੋਂ ਇਹ ਗੱਲ ਨਾ ਹੋਏ, ਕਿਉਂਕਿ ਸਾਡੀ ਇੱਕ ਬਹੁਤ ਪ੍ਰਾਊਡ ਹਿਸਟਰੀ ਹੈ ਸਿੱਖਾਂ ਦੀ ਇੰਡੀਅਨ ਆਰਮੀ ਦੇ ਵਿੱਚ।